ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ ਜੀ।
ਕਿੱਦਾਂ?
ਕਿਰਪਾ।
ਕਿਵੇਂ ਚੱਲਦਾ ਕੰਮ?
ਮੈਂ ਨਾ ਜਾਇ ਕਰਾਂ।
ਚਲੋ ਹੋਰ?
ਵਧੀਆ।
ਅੱਜ ਟੁਕੜਾ ਕੱਪੜਾ ਕੀ ਗੱਲ ਬੰਦ?
ਅੱਜ ਨਹੀਂ ਹੈਗੀਆਂ, ਅਗਲੀਆਂ ਨਾਲ ਪਾਵਾਂਗੇ।
ਅੱਛਾ, ਇਕੱਠੀਆਂ ਨਹੀਂ ਹੈ ਕਹਿੰਦੇ।
ਹਾਂ, ਅੱਜ ਨਹੀਂ ਹੈਗੀਆਂ, ਲਈਆਂ ਨਹੀਂ ਅਜੇ, ਲਵਾਂਗੇ ਅਗਲੀਆਂ ਨਾਲ ਹੁਣ।
ਅੱਛਾ ਚਲੋ ਠੀਕ, ਕਿੰਨੀਆਂ ਵਾ ਫਿਰ ਅੱਜ?
ਅੱਜ ਮਈਆਂ ਤਾਜ਼ੀਆਂ ਆਪਣੇ ਤੋਂ। ਪੰਜ ਪਾਉਣੀਆਂ ਮਈਆਂ ਤੇ ਸੱਤ ਆ, ਦੋ ਨਹੀਂ ਪਾਉਣੀਆਂ।
ਚਲੋ ਦੱਸੋ ਫਿਰ, ਆ ਜਾਓ।
ਅੱਜ ਝੋਟੀ ਬਿਲਕੁਲ ਤਾਜ਼ੀ ਸੂਈ ਆ, ਲਾੜੂ ਦੇ ਬੱਚਾ।
ਲੋ ਜੀ, ਬਿਲਕੁਲ ਤਾਜੀ ਹੈ। ਕੱਟੀ ਆ, ਕੱਟੀ ਮਗਰਾ।
ਕੱਟੀ ਕੱਟੀ।
ਜੀ ਬਾਲਟੀ ਹੱਥ ਫੜ ਕੇ
ਤੇ ਕਿੰਨਾ ਬੋਲਾ?
ਬੋਲਾ ਦਸ ਕਿਲੋ।
ਦਸ ਕਿਲੋ ਬੋਲਾ ਤੇ ਬਾਕੀ ਵੱਡੀ ਝੋਟੀ ਆ।
ਝੋਟੀ ਦਾ ਕੱਦ ਵੇਖ ਲੈਣ ਕਿੱਡਾ, ਬੰਦਾ ਨਹੀਂ ਵੇਖਣ ਦਿੰਦੀ ਅਗਲੇ ਬੰਨੇ।
ਵਾਹ ਦੇਖੋ ਤੇ ਪਿੱਠ ਬੜਾ ਵੇਖੋ ਕਰਾ ਦੇ।
ਬਾਲਟੀ
ਕਹਿਣ ਨੂੰ ਤੇ ਅਸੀਂ ਵੀ ਹਰਿਆਣੇ ਦੀ ਕਹਿ ਦਈਏ ਕਿ ਅਸੀਂ ਜਾਂਦੇ ਆ ਪਾਈ ਦੇ ਦੋ ਤਿੰਨ ਪੂਰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਪਰ ਜਿਹੜੀ ਗੱਲ ਹੈਗੀ ਆਪਣੇ ਇਲਾਕੇ ਚੋਂ ਲਈ ਆ।
ਆ ਠੀਕ ਨੇ,
ਲਿਆਂਦੀ ਬੰਦੇ ਉਧਰੋਂ ਹੋਏ ਵੀਹ ਵਾਰਾਂ, ਜਿਹੜੀ ਗੱਲ ਹੈ।
ਕੱਦ ਬੜਾ ਮੇਰਾ ਨਾ। ਤੇ ਕਿੰਨਾ ਕਰੂ ਤੁਹਾਡਾ ਤੁਹਾਨੂੰ ਤੁਸੀਂ ਤੁਹਾਡਾ
ਸੰਦੀਪ ਸਿੰਘ ਤੇਰੇ ਹੀ ਚੈਨਲ ਤੇ ਵੇਚੀ।
ਪਿਛਲੀ ਵਾਰੀ
ਹਾਂ, ਸਾਲ ਪਿੱਛੋਂ ਲੈਣ ਦੀ ਫੇਰ, ਸਾਲ ਪਿੱਛੋਂ ਲੈਣ ਦੀ।
ਹੈ? ਬਸ ਠੀਕ ਆ ਫਿਰ, ਚੰਗੀ ਝੋਟੀ ਆ ਨਾ। ਐ ਚਵਾ
ਸੰਦੀਪ ਸਿੰਘ ਮੈਂ ਦੱਸਿਆ ਸਾਰਾ ਐਡਰੈਸ ਦੇ ਦਾਂਗੇ।
ਚਵਾ ਜੂ ਕਿਵੇਂ ਆ?
ਪੰਦਰਾਂ ਪਲੱਸ ਦੁੱਧ ਨੇ ਜੋਖਿਆ, ਪੰਦਰਾਂ ਪਲੱਸ।
ਬੋਲਾ ਬੱਚਾ ਲਾ ਦੇਣਾ ਨੇ,
ਅਜੇ ਪੰਦਰਾਂ ਪਲੱਸ ਹੈ।
ਬੱਚਾ ਲਾ ਦਿੰਦੇ ਹੁਣੇ।
ਬੱਚਾ ਵੀ ਲਾ ਦਿੰਦੇ ਆ।
ਕੋਈ ਨਹੀਂ, ਠੀਕ ਹੈ ਲਾ।
ਚੋਣ ਚਾਣ ਐ ਪੋਲੀ ਆਖਣਾ ਕੋਈ ਲਾਟੂ ਆ ਤੁਹਾਨੂੰ ਦੂਜਾ, ਚੋਣ ਬਹੁਤੀ ਜ਼ਿਆਦੀ ਆ।
ਨਹੀਂ ਨਹੀਂ ਠੀਕ ਆ,
ਉਹ ਭਾਲੋ ਮਾੜੀ ਜੀ
ਹਾਂ, ਮਾੜੀ ਜੀ ਭਾਲ ਰੱਖਦੀ ਹੈ ਜੀ।
ਚਲੋ ਇਹ ਵੱਡੀ ਝੋਟੀ ਆ।
ਕੱਦ ਵੇਖ ਕਿੱਡਾ ਝੋਟੀ ਦਾ, ਝੋਟੀ ਗੱਠਣਾ ਮਿਲਣ ਵਾਲੀ ਉਤੋਂ।
ਲਾਓ ਬੱਚਾ ਕੋਲੇ ਬਤਾਣਾ ਉਧਰ ਆ ਜਾਓ ਤੁਸੀਂ ਨੂੰ ਜਾਨੋ,
ਹਾਂ, ਬੱਚਾ ਲਾ ਲੈਂਦੇ
ਮੁੱਲ ਬਾਅਦ ਹੀ ਕਰਦੇ ਆ। ਆ ਜਾਓ ਜੀ। ਆਹਾ ਇੱਕ
ਇੱਧਰ ਵੇ। ਤੀਜਾ ਜੇ ਤੂੰ ਦੱਸੇਗਾ ਆਪਦੇ ਮੂੰਹ ਸਿਫਤ ਕਰੇਗਾ, ਅਸੀਂ ਕਰਨੀ ਆ।
ਨਹੀਂ, ਸਿਫਤ ਆਪੇ ਹੁੰਦੀ ਹੈ ਬਾਈ, ਦਿਖੀ ਜਾਂਦੀ ਝੋਟੀ।
ਹੈ ਝੋਟੀ ਤੇ ਨਹੀਂ
ਗੱਬਣ।
ਗੱਬਣ, ਗੱਬਣ ਝੋਟੀ ਦੂਜੇ ਸੂਏ ਸੂਣੀ ਆ। ਕਹਿਣ ਨੂੰ ਭਾਵੇਂ ਲੋਕ ਪਹਿਲਣ ਵੀ ਕਹਿ ਕੇ ਵੇਚਦੇ।
ਅੱਛਾ ਲੋ ਜੀ, ਗੱਬਣ ਝੋਟੀ ਦੂਜਾ ਸੂਏ ਤਾਂ ਵੇਖੋ ਲੇਵਾ ਕਰਾ ਦੇ ਆਤਰੀ ਝੋਟੀ।
ਕੱਲੀ ਕੱਲੀ ਸਰੀਰ ਦੀ ਨਾੜ ਗਿਣਦੇ ਭਾਵੇਂ ਝੋਟੀ ਦੇ ਉੱਤੇ ਹੈ ਤੇ ਨਹੀਂ।
ਵਾਹ, ਨਹੀਂ ਠੀਕ ਆ। ਐ ਮਈਆਂ ਵੇਖ ਕੇ ਰੂਹ ਖੁਸ਼ ਹੋ ਜਾਂਦੀ ਆ।
ਇਹ ਥੋੜਾ ਝੋਟੀ 'ਚ ਕੋਈ ਕਮੀ ਵੇ ਆ।
ਨਹੀਂ ਨਹੀਂ ਠੀਕ ਆ, ਆ ਜਾਓ ਕਰਾ ਦੇ।
ਫੋਟੋਆਂ ਲਵਾਉਂਦੀ ਖੜ ਖੜ ਅਗਲੀ ਤੇ।
ਆਪਣੇ ਲੱਕ ਲਈ ਵੀ
ਆਪਣੇ ਇਲਾਕੇ ਦੀਆਂ, ਆਪਣੇ ਇਲਾਕੇ।
ਬਸ ਠੀਕ ਆ।
ਅਜੇ ਨਹੀਂ ਝੋਟੀ ਹਫਤਾ ਨਹੀਂ ਸੂਣੀ।
ਅੱਛਾ
ਦੋ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਪਹਿਲਾਂ ਨੇ ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ।
ਬਾਰਾਂ ਤੇਰਾਂ ਕਿਲੋ ਹੈ।
ਹਾਂ, ਐਰਕੀ ਦੇ ਜੇ ਵੱਧ ਉਹ ਅਗਲੇ ਦੀ ਸਮਝ।
ਲਓ ਜੀ ਵੇਖੋ ਕਰਾਂ ਦੇ, ਬਹੁਤ ਸੋਹਣੀ ਝੋਟੀ ਆ। ਮੈਂ ਨਾ ਲੇਵਾ ਪੂਰਾ ਬਣਾਊਗੀ। ਚਲੋ ਹਾਂ
ਬਣੂ ਬੜੀ ਸੰਦੀਪ ਸਿੰਘ, ਇਹ ਚੱਡਾ ਦੇ ਥਾਂ ਨਹੀਂ ਲੱਭਦਾ। ਇੱਧਰ ਵੇ, ਅਜੇ ਵੀ ਝੋਟੀ ਦੇ ਢਿੱਲਾਂ ਹੈਗੀਆਂ।
ਬਿਲਕੁਲ ਨਹੀਂ ਠੀਕ ਆ।
ਇੱਧਰ ਵੇ, ਹੈ ਤੇ ਨਹੀਂ ਉਧਰ।
ਖੋਲੋ।
ਸੰਦੀਪ ਸਿੰਘ ਵੀਡੀਓ ਤੇ ਵੇਖੀਆਂ ਦੋ ਢਾਈ ਮੰਗੀ ਜਾਂਦੇ, ਮੁੱਲ ਇੱਕ ਸੱਠ ਹੀ, ਡੇਢ ਦੀ ਦੇ ਦਈਏ, ਪੰਜ ਛੱਡ ਦਾਂਗੇ, ਪੰਤਾਲੀ ਦੇ ਦਾਂਗੇ,
ਹੂੰ
ਚਾਲੀ ਦੀ
ਹੋਰ ਚਾਲੀ ਦੀ ਹੋ ਜੂਗਾ ਮਾਨਤਨ ਕਿ ਨਹੀਂ?
ਪੂਰੇ ਚਾਲੀ ਦੀ ਦੇ ਦਾਂਗੇ। ਹਾਂ ਚਾਲੀ ਦੀ। ਹਾਂ, ਉਹ ਚੋਂ ਛੋੜ ਕਰ ਦਾਂਗੇ ਝੋਟੀ ਹੈ,
ਆ ਹੁਣੇ ਕਰਦੇ, ਹੁਣੇ ਕਰਦੇ, ਇੱਕੋ ਹੀ ਗੱਲ ਨਿਬੇੜ ਦੇ
ਦੋ ਛੱਡ ਦਾਂਗੇ ਯਾਰ, ਅਠੱਤੀ ਦੀ ਦੇ ਦਾਂਗੇ।
ਜਾਂ ਪੈਂਤੀ ਜਾਣ ਦੋ ਬਸ, ਠੀਕ ਆ।
ਚੱਲ ਦੇ ਦੇ ਦਾਂਗੇ।
ਛੋੜ ਹੀ ਕਰਦੇ ਜਿੰਨੀ ਕਰਨੇ ਹੁਣ। ਚਲੋ ਆ ਜਾਓ ਕਰਾ ਦੇ। ਤੇ ਆਹ ਇਹ ਵੀ ਕੱਪਣੀ ਆ।
ਇਹ ਵੀ ਗੱਬਣੀ ਆ। ਵੇ ਸੰਦੀਪ ਸਿੰਘ
ਲਓ ਜੀ ਇਹ ਵੀ ਗੱਬਣ ਝੋਟੀ ਆ ਤੇ ਇਹ ਵੀ ਚੈੱਕ ਕਰੋ। ਆਹ ਤਾਂ ਬਾਹਲੀ ਹੱਥ ਕਰਾਈ ਪਈ ਇਹਨਾਂ ਨੇ, ਸਿਰਾ ਹੀ ਕਰਾਇਆ ਪਿਆ।
ਝੋਟੀ ਦੇ ਦਰਸ਼ਨ ਕਰ ਤੂੰ।
ਵੇਖੀ ਚੱਲੇ ਕਰੋ।
ਹਾਂ,
ਆਹ ਵੇਖੋ ਲਿਆ ਵਾ ਵਾਹ।
ਅਜੇ ਮੈਨੂੰ ਪਤਾ ਪਤਾ ਨਹੀਂ ਕਦੋਂ ਸੂਣਾ ਹੀ ਇਹਨੇ, ਬਹਿਣੋਂ ਆਤਰ ਹੋਇਆ ਪਿਆ।
ਨਹੀਂ ਠੀਕ ਆ। ਹੈਂ
ਸੂਆ ਤੀਜਾ ਯਾਰ,
ਤੀਜਾ ਸੂਆ ਨਾ।
ਦੁੱਧ ਸੋਲਾਂ ਸਤਾਰਾਂ ਕਿਲੋ ਦਿੰਦੀ ਆ ਮਹੀਂ।
ਅੱਛਾ,
ਆ ਤੇ ਕੋਈ ਸਮਝ ਕਰ ਲੈ, ਜੇ ਦਿੰਦੀ ਆ ਤਾਂ ਚੱਡਾ ਏਡਾ ਲੱਗਾ।
ਬਿਲਕੁਲ ਬਿਲਕੁਲ। ਆ ਬੰਨਾ ਮੈਨੇ ਅਜੇ ਨਾ।
ਇਹਨੂੰ ਕਿਹੜਾ ਟਾਈਮ ਲਾਤਾ ਕਿ ਰਾਤ ਪੰਪ ਨਾਲ ਹਵਾ ਭਰਦੇ ਰਹੇ।
ਨਹੀਂ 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 ਨਹੀਂ, ਇਹਦਾ ਅਜੇ ਬੰਨਾ ਮੈਨੇ ਅਜੇ, ਪਰਵਾਹ ਹੀ ਕੋਈ ਨਹੀਂ ਹੈ।
ਹਾਂ, ਅਜੇ ਮਹੀਂ ਨੇ ਬਹਾਨਾ, ਅਜੇ ਬਹਾਨਾ ਆ, ਅਜੇ ਨੇ ਆਪਣਾ ਆਪ ਵਿਖਾਉਣਾ ਆ ਕਿ ਮੈਂ ਕੋਈ ਸ਼ੈ ਹੈਗੀ ਆ।
ਬੰਨਾ ਮੈਨੇ ਅਜੇ ਬੰਨਾ। ਬਿਲਕੁਲ ਬਾਈ।
ਹਾਂ,
ਚਲੋ ਆ ਦੇਖ, ਠੀਕ ਆ, ਆ ਗਈ ਆ।
ਆ ਗਈ ਪਸਮ।
ਚਲੋ
ਆ ਵੇ ਲਓ,
ਮਾਰ ਆ। ਲੋ ਜੀ, ਵੇਖੋ ਰੇ ਭੋਲੀ ਹੈ।
ਐ ਪੋਲੀ
ਝੋਟੀ ਦਾ ਸੰਦੀਪ ਸਿੰਘ ਰੂੰ ਵਰਗੀ ਆ।
ਹਾਂ
ਹਾਂ, ਦਸ ਕਿਲੋ ਬੋਲੀ ਆ, ਠੰਡੀ ਕਰਕੇ ਕੋਈ ਜੋਖ ਲੈ ਭਾਵੇਂ ਮਗਰੇ ਕਰ।
ਬਸ ਠੀਕ ਆ।
ਚੋਣ ਬਹੁਤ ਜ਼ਿਆਦਾ ਲੱਗੀ ਝੋਟੀ।
ਹੂੰ, ਚਲੋ ਠੀਕ ਆ।
ਝੋਟੀ ਹਾਈਟ ਵੇ ਸੰਦੀਪ ਸਿੰਘ ਬਾਰਾਂ ਤੇਰਾਂ ਫੁੱਟ।
ਨਹੀਂ, ਬਹੁਤ ਵੱਡੀ ਝੋਟੀ ਦੇਖੀ ਜਾਂਦੀ ਹੈ, ਬਹੁਤ ਵੱਡੀ ਝੋਟੀ ਹੈ।
ਹਾਂ, ਲੰਮੀ ਆ, ਕੋਈ ਇਹੋ ਜੀ ਥੋੜਾ ਝੋਟੀ ਕਿਤੇ ਦੀ ਬੇਕਰਤੂਤੀ ਆ।
ਹਾਂ ਹਾਂ, ਨਹੀਂ ਨਹੀਂ।
ਹਾਂ
ਹਾਂਜੀ ਫਿਰ।
ਸੰਦੀਪ ਸਿੰਘ, ਦੋ ਦੀਆਂ ਪੌਣੀਆਂ ਦੋ ਦੀਆਂ ਵਿਕਣ ਡਈਆਂ ਤੇ ਨਹੀਂ, ਮੁੱਲ ਸਾਡਾ ਜਾਇਜ਼ ਹੋਊ।
ਹਾਂ ਹਾਂ ਹਾਂ, ਹੈ ਹਾਂ,
ਮੁੱਲ ਇੱਕ ਤੀਹ, ਇੱਕ ਤੀਹ, ਇੱਕ ਪੱਚੀ ਦੀ ਦੇ ਦਾਂਗੇ।
ਪੂਰੇ।
ਦੋ ਛੱਡਾਂ,
ਇੱਕ ਅਠਾਰਾਂ ਝੋਟੀ ਦੇਣੀ ਆ।
ਲੋ ਚੱਲਣ ਦੋ ਕਰਾਂ ਦੇ। ਆਹ ਆਲੀ ਇਹਨੇ ਮੁੱਲ ਕੀ ਸੀ?
ਇਹਦਾ ਇੱਕ ਚਾਲੀ,
ਇਹ ਕਿੰਨੇ ਦੀ?
ਦਸ ਛੱਡ ਦਈਏ,
ਇੱਕ ਪੱਚੀ ਦੀ ਦੇ ਦਾਂਗੇ, ਛੋੜ
ਇੱਕ ਪੱਚੀ ਦੀ।
ਇੱਕ ਪੱਚੀ,
ਕਰਾਂਗੇ ਤੇ
ਚਲੋ ਇੱਕ ਤੇ
ਇੱਕ ਤੇਈ ਦੀ ਦਵਾਂਗੇ, ਜੈਸ ਨੂੰ ਛੋੜ
ਛੋੜ
ਯੈਸ ਨੋ।
ਕਰਾਂਗੇ।
ਕਰਨੀ ਦੋ ਸੌ ਰੁਪਏ।
ਸੰਦੀਪ ਸਿੰਘ ਦੱਸ ਦੇ ਕੋਈ ਝੋਟੀ
ਬਸ ਚਲੋ ਠੀਕ ਹੈ।
ਝੋਟੀ
ਦਿੰਦਾ।
ਨਹੀਂ ਠੀਕ ਆ,
ਹਾਂ
ਸ਼ੱਕ ਥੋੜਾ ਕੋਈ ਨਹੀਂ
ਇੱਧਰ ਕਰ, ਇੱਧਰ ਕਰ।
ਹਾਂ,
ਅਸੀਂ ਕਹਿੰਦੇ ਮੈਂ ਅੱਜ ਵੀ ਸੂਵੇ ਪਰ ਸੁੰਦੀ ਨਹੀਂ ਮਈਆਂ ਦੀ।
ਨਹੀਂ ਨਹੀਂ,
ਹੁੰਦੀ ਨਹੀਂ ਅਜੇ, ਕਰੇ ਫੋਸ ਨਹੀਂ ਭੰਨਿਆ ਮਹੀਂ ਨੇ ਮਾਸਾ ਵੀ।
ਆ ਵੇਖ ਲਓ,
ਬਸ ਠੀਕ ਆ।
ਜਲਕ ਵੇਖ ਲਾ ਮਹੀਂ ਦੀ ਕਿੰਨੀ।
ਚਲੋ ਨਹੀਂ, ਮੈਂ ਬਹੁਤ ਚੰਗੀ ਆ, ਪਿੱਠ ਬੜਾ ਦੇਖੀ ਜਾਂਦਾ ਮੈਂ ਤਾਂ। ਆਹਾ
ਇਹਦੇ ਥੱਲੇ ਦੁੱਧ ਚੌਦਾਂ ਕਿਲੋ ਆ ਪੱਕਾ, ਮੈਂ ਨਾ ਜੋਖ ਕੇ ਲੈ ਜੇ ਕੋਈ, ਪਰ ਮਗਰ ਵੇਖੀ ਕੀ ਜੁਗਾੜ ਲੱਗਾ ਸੀ।
ਪੱਕਾ। ਲੋ ਨਹੀਂ ਠੀਕ ਆ ਬਈ, ਠੀਕ ਆ।
ਹੈਂ, ਐ ਤਾਂ ਨਹੀਂ ਉਦਾਂ
ਮੈਂ ਨਾ ਹੈ ਕਿ ਧਿਆਨ ਨਾਲ, ਧਿਆਨ ਨਾਲ, ਕਿੱਧਰ ਨੂੰ ਜਾਨੀ ਆ?
ਡਰਦੀ ਥੋੜਾ ਜਿਹਾ ਉਹਨਾਂ ਨਾ ਕੱਢੀ ਨਹੀਂ ਘਰੋਂ।
ਹਾਂ, ਹੌਲੀ ਹੌਲੀ ਹੌਲੀ। ਠੀਕ ਆ। ਸਹੀ ਚੌਦਾਂ ਕਿਲੋ ਦੁੱਧ ਹੈ
ਹਾਂ, ਚੌਦਾਂ ਕਿਲੋ ਦੇ ਤੇਰਾਂ ਦੀ
ਤੇਰਾਂ ਕਿਲੋ ਦੀ ਗਰੰਟੀ ਜੇ ਤੋੜ
ਤੇਰਾ।
ਭਾਵੇਂ ਕੋਟ ਤੇ ਉਦਾਂ ਹੀ ਕੋਈ ਮਹੀਂ ਮੰਗਾ ਲਿਆ।
ਦਾਂਗੇ ਮਹੀਂ ਜਿਹੜਾ ਮਰਜ਼ੀ ਲੈ
ਬਸ ਠੀਕ ਆ। ਬੰਦ ਬੰਦ ਬੰਦ। ਬੱਚਾ ਮਰ ਗਿਆ, ਆ ਗਿਆ ਉਹ ਬੈਠੀ ਸਾਹਮਣੇ।
ਬੱਚਾ ਨੇ ਕੱਟੀ ਆ, ਉਹ ਵੇਖ ਲੈ ਬੰਨੇ
ਚਲੋ ਤੇ ਫਿਰ ਇਹਦੀ ਕੀਮਤ ਆ?
ਕੀ ਉਹਦੇ ਸੰਦੀਪ ਸਿੰਘ ਮੁੱਲ ਜੋ ਮਰਜੀ ਇੱਕ ਦਸ ਪੰਦਰਾਂ, ਪੂਰੇ ਲੱਖ ਦੀ ਦੇ ਦਾਂਗੇ, ਪੰਜ ਛੱਡ ਦਾਂਗੇ, ਪਚਾਨਵੇਂ ਦੀ ਜੱਸ ਨੂੰ ਦੇਣੀ ਆ।
ਹਾਂ, ਲੱਖ ਦੀ, ਪਚਾਨਵੇਂ ਹਜ਼ਾਰ ਦੀ।
ਹਾਂ,
ਚਲੋ ਠੀਕ ਆ। ਤੇ ਆਹ ਫਿਰ?
ਇਹ ਪਹਿਲਣ ਝੋਟੀ ਆ, ਪਹਿਲਾ ਸੂਆ, ਦੰਦਾਂ ਚੋਂ ਇਹ ਚਾਰ ਦੰਦ ਹੋਈ ਆ, ਠੰਡੀ ਵੇ ਸੰਦੀਪ ਸਿੰਘ ਇਧਰ।
ਅੱਛਾ, ਪਹਿਲਾ ਸੂਆ। ਠੀਕ ਆ। ਲਓ ਜੀ, ਪਹਿਲਾ ਸੂਆ, ਗੱਭਣ ਸੂਈ ਆ, ਸੂਈ ਝੋਟੀ।
ਹਾਂ, ਸੂਈ ਸੂਈ ਰਾਤ ਦੀ। ਹਾਂ, ਬੋਲਾ ਹੀ ਹੋਊ ਸੱਤ ਅੱਠ ਕਿਲੋ।
ਅੱਛਾ ਬਸ ਠੀਕ ਆ। ਖੋਲ ਇਹਨੂੰ ਵੀ ਲਿਆਓ ਕਰਾਂ ਦੀ। ਸੱਤ ਅੱਠ ਕਿਲੋ ਬੋਲਾ ਹੀ ਆ। ਚੈੱਕ ਕਰੋ ਕਰਾਂ ਦੀ ਇਹ ਵੀ। ਆਹ ਦੇਖੋ, ਪਹਿਲਾ ਸੂਆ, ਚਾਰ ਦਿਨ ਝੋਟੀ ਆ। ਤੇ ਵੇਖੋ ਆ ਦੇਖ, ਚਵਾ ਚੂ ਵਧੀਆ।
ਚਵਾ ਇੱਕ ਨੰਬਰ।
ਨਹੀਂ ਠੀਕ ਹੈ।
ਚਵਾ ਸੀਸ ਲੱਗ ਬਹੁਤੀ ਜ਼ਿਆਦੀ ਨਹੀਂ।
ਬੱਚਾ ਆਹੀ ਆ?
ਬੱਚਾ ਉਹਦਾ ਉਧਰ ਬੱਚਾ ਅੱਗੇ।
ਕੱਟੀ ਕੱਟਾ?
ਕੱਟੀ।
ਲਓ ਫਿਰ ਤਾਂ ਫਾਇਦਾ ਹੀ ਪੂਰਾ। ਚੱਲਣ ਦੋ ਕਰਾ ਦੇ। ਨਹੀਂ ਠੀਕ ਆ, ਸੋਹਣੀ ਝੋਟੀ ਹੈ, ਭਾਅ ਵੀ ਬਿਲਕੁਲ ਉਹ ਜਾਇਜ਼ ਹੀ ਕਰਾਇਆ ਜੀ। ਲਾਸਟ ਪੀਸ ਹੀ ਆ, ਲਾਸਟ ਹੀ ਆ।
ਭਾ ਜੈ ਜੀ ਆ। ਹਾਂ, ਲਾਟ ਪੀਸ ਆ।
ਬੋਲੋ ਫਿਰ।
ਰੀਤ ਇਹੋ ਜਿਹੀਆਂ ਝੋਟੀਆਂ ਲੱਖੋਂ ਬਾਹਰ ਦੇਣ ਦਾ ਏ।
ਹਾਂ
ਮੁੱਲ ਦਾ ਪਚਾਨਵੇਂ ਆ, ਹਾਂ ਨਾ ਪਚਾਸੀ ਦੀ ਝੋਟੀ ਦੇ ਦਾਂ।
ਹਾਂ, ਇੱਕੋ ਹੀ ਗੱਲ।
ਤਿੰਨ ਤੇ ਛੱਡ ਦਾਂਗੇ, ਬਿਆਸੀ ਦੀ ਹਾਂ ਨਾ ਦਵਾਂ,
ਚਲੋ ਜਾਣ ਦੋ, ਬਿਆਸੀ ਹਜ਼ਾਰ ਦੀ ਵੇਖੋ ਕਰਾ ਦੀ ਹੈ,
ਅੱਸੀ ਦੀ ਦੇ ਦਾਂਗੇ ਯਾਰ।
ਪੂਰੇ ਅੱਸੀ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਚੱਲਣ ਦੋ ਕਰਾ ਦੀ। ਲਓ ਵੇਖੋ ਕਰਾ ਦੀ, ਵੇਖੋ ਜੀ ਸੋਹਣੀਆਂ ਝੋਟੀਆਂ ਬਾਈਆਂ ਕੋਲ ਜੀ, ਪਰ ਮੇਰਾ ਵੀ ਚੈੱਕ ਕਰਕੇ ਚੁਆਈ ਕਰਕੇ ਪਾਸ ਕਰਕੇ।
ਆ ਵੀ ਤਸੱਲੀ ਕਰਨ।
ਹਾਂ ਬਿਲਕੁਲ ਸਹੀ ਗੱਲ ਆ। ਤੇ ਆਹਾ
ਇਹ ਮੈਂ
ਨਹੀਂ, ਇਹ ਨਹੀਂ।
ਚਲੋ ਲਓ ਜੀ, ਆ ਪੰਜ ਝੋਟੀਆਂ ਪਰ ਕੁਆਲਿਟੀ ਵਾਲੇ ਪੀਸ ਆ, ਵੱਡੀਆਂ ਝੋਟੀਆਂ ਨਾਲੇ ਆ। ਮੇਰਾ ਵੀਰ ਫਿਰ ਵੀ ਇੱਥੇ ਆ ਗਿਆ ਤਾਂ ਪੂਰੀ ਤਸੱਲੀ ਨਾਲ।
ਮੈਂ ਨਾ ਤਸੱਲੀ ਕਰਨ ਆ ਦੀ।
ਸਹੀ ਹੈ ਕਿ ਨਹੀਂ ਜੀ?
ਹਾਂ, ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਅਠਾਸੀ।
ਚਲੋ ਬੋਲੋ ਨੰਬਰ। ਸਤਿ ਸ਼੍ਰੀ ਅਕਾਲ।